ਪਿਛਲੇ 2 ਮਹੀਨੇ ਸਾਡੀਆਂ ਤਨਖਾਹਾਂ ਜਿਹੜੀਆਂ ਨਹੀਂ ਆ ਰਹੀਆਂ, ਜਿਸ ਕਰਕੇ ਅਸੀਂ ਸਮੂਹ ਪੰਜਾਬ ਦੇ ਫਰਦ ਦੇ ਆਪਰੇਟਰ ਆ ਜਿਹੜੇ ਸਮੂਹਿਕ ਹੜਤਾਲ ਤੇ ਹੈ।
ਕੀ ਕਾਰਨ ਕੀ ਹੈ, ਤਨਖਾਹ ਕਿਉਂ ਨਹੀਂ ਦੀ ਗੱਲਬਾਤ ਹੋਈ ਕਿਸੇ ਨਾਲ ਉੱਤੇ?
ਤੇ ਕੋਈ ਗੱਲ ਉੱਪਰ ਚੱਲਦੀ ਹੈ, ਕਹਿੰਦੇ ਵੀ ਐਤਕੀ ਇਸ ਮਹੀਨੇ ਆ ਜਾਊਗੀ, ਫਿਰ ਕਹਿੰਦੇ ਇਸ ਮਹੀਨੇ ਆ ਜਾਊ, ਹਰ ਹਜੇ ਤੱਕ ਸਾਡੀ ਕੋਈ ਤਨਖਾਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਆਈ।
ਜੀ ਜਮ੍ਹਾਂਬੰਦੀ ਲੈਣ ਆਉਂਦਿਆਂ ਨੂੰ ਸਾਨੂੰ 5 ਦਿਨ ਹੋ ਗਏ ਗੇੜੇ ਮਾਰੀ ਜਾਂਦੇ ਜੀ, ਕਹਿੰਦੇ ਹੜਤਾਲ ਆ। ਅਸੀਂ ਬਹੁਤ ਖੱਜਲ ਖਰਾਬ ਹੋਈ ਜਾਂਦੇ ਹਾਂ। ਝੋਨੇ ਦਾ ਸੀਜ਼ਨ ਚੱਲੀ ਜਾਂਦਾ, ਹੁਣ ਅਸੀਂ ਖੇਤ ਕੰਮ ਕਰੀਏ ਕਿ ਇੱਧਰ ਗੇੜੇ ਮਾਰੀਏ? ਭਗਵੰਤ ਮਾਨ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਉਦੋਂ ਤਾਂ ਕਹਿੰਦਾ ਸੀ ਦਫ਼ਤਰਾਂ 'ਚ ਤੁਹਾਡੇ ਮਿੰਟਾਂ 'ਚ ਕੰਮ ਹੋਇਆ ਕਰਨਗੇ, ਅੱਜ ਇਹ ਕੀ ਆ? ਅੱਜ ਅਸੀਂ ਖੱਜਲ ਖਰਾਬ ਹੋਈ ਜਾਂਦੇ ਹਾਂ। ਹੁਣ ਭਗਵੰਤ ਮਾਨ ਕਿੱਥੇ ਆ?
ਜਿਹੜੇ ਕੰਮ ਦੇ ਅਸੀਂ ਮਾਹਰ ਹੈ, ਸਾਨੂੰ 2009 ਤੋਂ ਲੈ ਕੇ ਦੇਖੋ ਤੁਸੀਂ ਕਿੰਨਾ ਟਾਈਮ ਹੋ ਗਿਆ, ਤਕਰੀਬਨ 18-20 ਸਾਲ ਹੋ ਗਏ ਆ। ਅਸੀਂ ਕੰਮ ਕਰਨ ਨੂੰ ਤਿਆਰ ਹੈ। ਨਵੀਂ ਭਰਤੀ ਕਰਨ ਦਾ ਉਹਨਾਂ ਦੇਖੋ, ਉਹ ਕਹਿੰਦੇ ਨਵੀਂ ਭਰਤੀ ਕਰਾਂਗੇ, ਜਦੋਂ ਅਸੀਂ ਬੈਠੇ ਹਾਂ, ਸਾਨੂੰ ਕਿਉਂ ਬੇਰੁਜ਼ਗਾਰ ਕੀਤਾ ਜਾ ਰਿਹਾ? ਅਸੀਂ ਕੰਮ ਕਰਨ ਨੂੰ ਤਿਆਰ ਦਿੱਤੀਆਂ ਨਹੀਂ।
ਇੱਕ ਪਾਸੇ ਨੌਕਰੀਆਂ ਦਿੱਤੀਆਂ ਜਾ ਰਹੀਆਂ, ਦੂਜੇ ਪਾਸੇ ਖੋਹੀਆਂ ਜਾ ਰਹੀਆਂ।
ਹਾਂ, ਸਾਨੂੰ ਇੱਕ ਪਾਸੇ ਸਾਡੇ ਜਿਹੜੇ ਪੈਰ ਹੈ ਉਹਨਾਂ ਤੇ ਕੁਲਾੜੀ ਚੱਲਣ ਦਾ ਸਾਨੂੰ ਡਰ ਹੈ, ਆਉਣ ਸਾਡਾ ਜਿਹੜਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ।
ਜੋ ਭਗਵੰਤ ਮਾਨ ਦੇ ਵਾਅਦੇ ਆ ਸਾਰੇ ਬੇਖੌਫ ਜਾਂਦੇ, ਕੋਈ ਵੀ ਕੰਮ ਨਹੀਂ ਹੋ ਰਿਹਾ ਇੱਥੇ।
ਇਹਨਾਂ ਦਾ ਕਹਿਣਾ ਕਿ ਸਾਨੂੰ 2 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਤਾਂ ਬੈਠੇ ਆ।
ਤਨਖਾਹ ਤਾਂ ਹੁਣ ਭਗਵੰਤ ਮਾਨ ਨੇ ਦੇਣੀ ਹੈ ਬਈ ਯਾਰ, ਆਪਾਂ ਤਾਂ ਦੇਣੀ ਨਹੀਂ। ਜਿਹਨਾਂ ਨੂੰ ਤਨਖਾਹ ਦੇਣੀ ਵਿਚਾਰੇ ਕੰਮ ਕਰਨ, ਸਾਨੂੰ ਵੀ ਪਰੇਸ਼ਾਨੀ ਨਾ ਆਵੇ।
ਜਦੋਂ ਬੈਠੇ ਆ ਉਹ ਕੰਮ ਕਰਨ ਨੂੰ ਤਿਆਰ ਆ, ਉਹਨਾਂ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਜਦੋਂ ਕੱਢ ਤੇ ਫਿਰ ਤਾਂ ਹੋਰ ਖੱਜਲ ਖੁਆਰੀ ਵਧਣੀ ਵਧਣੀ ਆ।
ਤਕਰੀਬਨ 1000 ਦੇ ਕਰੀਬ ਅਸੀਂ ਤਕਰੀਬਨ 1000 1200 ਪੰਜਾਬ ਦੇ ਵਿੱਚ ਫਰਦ ਕੰਮ ਕਰਦੇ ਹਾਂ ਮੁਲਾਜ਼ਮ। ਕੋਈ 60 ਕਿਲੋਮੀਟਰ ਤੋਂ ਆਉਂਦਾ ਹੈ, ਕੋਈ 50 ਕਿਲੋਮੀਟਰ ਤੋਂ ਆਉਂਦਾ ਹੈ। ਆਪਦੇ ਜੇਬ ਖਰਚਾ ਆਪਦੇ ਵਿੱਚ ਅਸੀਂ ਆਪਦੇ ਜੇਬ ਦੇ ਵਿੱਚ ਸਾਡੇ ਪੈਸੇ ਇਸ ਵਕਤ ਮੁੱਕੇ ਆ, ਕਿਰਾਏ ਦੇਣ ਨੂੰ ਸਾਡੇ ਕੋਲ ਪੈਸਾ ਹੀ ਨਹੀਂ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਲਗਾਤਾਰ ਗੱਲ ਕਰਦੀ ਹੈ ਕਿ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੀਆਂ ਨੌਕਰੀਆਂ ਦਿੱਤੀਆਂ, ਉਹ ਅੰਕੜੇ ਦਿਖਾ ਰਹੇ ਆ, ਪਤਾ ਨਹੀਂ ਕਿੱਥੇ ਮਿਲੀਆਂ ਨੇ, ਪਰ ਜਿਹੜੇ ਨੌਕਰੀਆਂ ਤੋਂ ਕੱਢੇ ਜਾਣੇ ਆ ਉਹਨਾਂ ਨੂੰ ਕੋਈ ਨਹੀਂ ਦਿਖਾ ਰਿਹਾ। ਫਰਦ ਕੇਂਦਰ ਪੂਰੇ ਪੰਜਾਬ ਭਰ ਵਿੱਚ ਨੇ, ਉੱਥੋਂ ਜਿਹੜੇ ਕੰਮ ਕਰਦੇ ਮੁਲਾਜ਼ਮ ਨੇ ਉਹ ਲਗਾਤਾਰ ਹੜਤਾਲ ਤੇ ਚੱਲ ਰਹੇ ਨੇ, ਕਿਉਂਕਿ 2 ਮਹੀਨੇ ਤੋਂ ਲਗਭਗ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਤੇ ਜਿਹੜਾ ਕੰਮਕਾਰ ਆ ਉਹ ਠੱਪ ਕਰਕੇ ਬੈਠੇ ਆ। ਉਹਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਵੀ ਹੋ ਰਹੀ ਹੈ ਤੇ ਉਹ ਇਸ ਕਰਕੇ ਬੈਠੇ ਆ ਕਿ ਉਹਨਾਂ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਆ। ਲੋਕ ਬੈਠੇ ਆ ਲਗਾਤਾਰ, ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਕਾਗਜ਼ਾਤ ਲੈਣ ਇੱਥੇ ਆਉਂਦੇ ਨੇ ਪਰ ਵਾਪਸ ਮੁੜਨਾ ਪੈਂਦਾ ਜਾਂ ਬਾਹਰੋਂ ਵੱਧ ਪੈਸੇ ਦੇ ਕੇ ਉਹ ਸਮਾਨ ਲੈਣਾ ਪੈਂਦਾ ਜਿਹੜਾ ਇੱਥੋਂ ਚਾਹੀਦਾ ਹੁੰਦਾ। ਸਭ ਤੋਂ ਪਹਿਲਾਂ ਅੰਕਲ ਜੀ, ਕੀ ਦਿੱਕਤ ਪਰੇਸ਼ਾਨੀ ਆ ਰਹੀ ਜਦੋਂ ਇੱਥੇ ਆਉਂਦੇ ਹੋ ਜੀ?
ਉਹ ਭਰਾ, ਮੈਂ ਤਾਂ 9 ਵਜੇ ਦਾ ਆਇਆ ਮੈਂ ਇੱਥੇ ਤੇ ਨਾ ਤਾਂ ਇੱਥੇ ਕੋਈ ਤਾਹਾਂ ਬੈਠਾ ਨਾ ਥੱਲੇ ਬੈਠਾ ਕੋਈ ਨਹੀਂ, ਤੜਕੇ ਦੇ ਧੱਕੇ ਖਾਂਦੇ ਫਿਰਦੇ ਆ। ਇਹ ਘੱਟੋ ਘੱਟ ਇਹਨਾਂ ਦੇ ਕੋਈ ਪੈਸੇ ਤਾਂ ਵਧਾਉਣੇ ਚਾਹੀਦੇ ਆ।
ਜੀ, ਇਹ ਜਿਵੇਂ 2 ਮਹੀਨੇ ਕਹਿੰਦੇ ਆ ਜੀ ਤਨਖਾਹ ਨਹੀਂ ਆਈ ਇਹਨਾਂ ਦੀ, ਕੀ ਕਾਰਨ ਮੰਨਦੇ ਹੋ ਵੀ ਸਰਕਾਰ ਤਨਖਾਹ ਨਹੀਂ ਦੇ ਰਹੀ, ਕੰਮ ਕਰਵਾ ਰਹੀ ਹੈ?
ਠੀਕ ਆ। ਹਾਂ, ਫਿਰ ਗਲਤ ਗੱਲ ਆ ਇਹ। ਹਾਂ, ਗਲਤ ਗੱਲ ਆ ਇਹ।
ਤੁਹਾਨੂੰ ਮਤਲਬ ਜੇ ਇੱਥੋਂ ਤੁਸੀਂ ਕਾਗਜ਼ ਲੈਂਦੇ ਹੋ ਤੇ ਬਾਹਰੋਂ ਲੈਂਦੇ ਹੋ, ਕਿੰਨਾ ਫਰਕ?
ਬਾਹਰੋਂ ਦਾ ਰੇਟ ਵੱਧ ਪੈਂਦਾ।
ਅੱਛਾ ਜੀ।
ਹਾਂ, ਬਾਹਰੋਂ ਦਾ ਅਗਲਾ ਮੂੰਹ ਮੰਗਵੇਂ ਲੈਂਦਾ, ਫਿਰ ਉਹਨੂੰ ਫਿਰ ਟੈਸਟ ਕਰਾਉਣਾ ਪੈਂਦਾ, ਆਥੋਰਾਈਜ਼ ਨਹੀਂ ਹੈਗੇ ਉਹ ਹਨਾ।
ਜੀ।
ਇਹ ਗੱਲ ਹੈ, ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਇਹ ਬਿਲਕੁਲ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਆਉਂਦੇ ਨੂੰ ਇੱਥੇ?
ਅੱਜ ਹੀ ਆਇਆ ਜੀ ਮੈਂ ਤਾਂ ਪਹਿਲੇ ਦਿਨ ਹੀ।
ਅੱਜ ਆਏ ਹੋ?
ਹਾਂਜੀ।
ਕਿੰਨੇ ਕੁ ਵਜੇ ਆਏ ਸੀ?
ਅਸੀਂ ਹੋ ਗਿਆ ਅੱਧਾ ਘੰਟਾ ਆਇਆਂ ਨੂੰ ਜੀ।
ਮਿਲ ਗਏ ਕਾਗਜ਼?
ਨਹੀਂ ਮਿਲੇ ਜੀ।
ਕੀ ਲੈਣ ਆਏ ਹੋ?
ਜਮ੍ਹਾਂਬੰਦੀ ਲੈਣ ਆਇਆ ਜੀ।
ਜਮਾਬੰਦੀ ਲੈਣ ਆਏ ਹੋ
ਹਾਂਜੀ, ਪਿੰਡ ਰਣ ਸਿੰਘ ਵਾਲਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਇਕਾਈ ਪ੍ਰਧਾਨ।
ਜੀ।
ਇੱਥੇ ਯਾਰ ਸਿਸਟਮ ਹੀ ਨਹੀਂ ਸਹੀ ਅਸਲ ਵਿੱਚ ਤਾਂ। ਉਹ ਲਿਖ ਕੇ ਲਾਈ ਬੈਠੇ ਆ, ਅਣਮਿੱਥੇ ਲਈ ਸਮੇਂ ਲਈ ਹੜਤਾਲ, ਕਲਮ ਤੋੜ ਹੜਤਾਲ। ਜੇ ਕਲਮ ਤੋੜ ਹੜਤਾਲ ਹੀ ਕਰਨੀ ਸੀ, ਇਹ ਪਹਿਲਾਂ ਲੋਕਾਂ ਨੂੰ ਦੱਸਿਆ ਕਰਨ ਭਾਈ ਅਸੀਂ ਤਾਂ ਕਰਦੇ ਹਾਂ। ਜੋ ਭਗਵੰਤ ਮਾਨ ਦੇ ਵਾਅਦੇ ਆ ਸਾਰੇ ਬੇਖੌਫ ਜਾਂਦੇ, ਕੋਈ ਵੀ ਕੰਮ ਨਹੀਂ ਹੋ ਰਿਹਾ ਇੱਥੇ।
ਇਹਨਾਂ ਦਾ ਕਹਿਣਾ ਕਿ ਸਾਨੂੰ 2 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਤਾਂ ਬੈਠੇ ਆ
ਤਨਖਾਹ ਤਾਂ ਹੁਣ ਭਗਵੰਤ ਮਾਨ ਨੇ ਦੇਣੀ ਹੈ ਬਈ ਯਾਰ, ਆਪਾਂ ਤਾਂ ਦੇਣੀ ਨਹੀਂ। ਜਿਹਨਾਂ ਨੂੰ ਤਨਖਾਹ ਦੇਣੀ ਵਿਚਾਰੇ ਕੰਮ ਕਰਨ, ਸਾਨੂੰ ਵੀ ਪਰੇਸ਼ਾਨੀ ਨਾ ਆਵੇ।
ਜੀ।
ਇਸ ਕਰਕੇ ਭਰਾਵਾ ਅਸੀਂ ਤਾਂ ਅੱਜ ਆਏ ਆ, ਬਾਈ ਵਰਗੇ 4-5 ਦਿਨ ਹੋ ਗਏ ਬਰਗਾੜੀ ਤੋਂ ਆ।
ਅੱਛਾ, ਇਹਨਾਂ ਨੂੰ 4-5 ਦਿਨ ਹੋ ਗਏ।
ਹਾਂ, ਇਹਨਾਂ ਨੂੰ 4-5 ਦਿਨ ਹੋ ਗਏ ਆਉਂਦਿਆਂ ਨੂੰ।
ਹਾਂ ਬਾਈ, ਕਿੱਥੋਂ ਆਏ ਹੋ ਜੀ?
ਆਪਣਾ ਪਿੰਡ ਬਰਗਾੜੀ ਆ ਜੀ।
ਬਰਗਾੜੀ ਆਏ ਹੋ।
ਹਾਂਜੀ ਹਾਂਜੀ।
ਕੀ ਕੀ ਲੈਣਾ ਸੀ ਇੱਥੋਂ ਬਾਈ?
ਅਸੀਂ ਜਮ੍ਹਾਂਬੰਦੀ ਲੈਣ ਆਉਂਦੇ ਆ ਜੀ। ਜਮ੍ਹਾਂਬੰਦੀ ਲੈਣ ਆਉਂਦਿਆਂ ਨੂੰ ਸਾਨੂੰ 5 ਦਿਨ ਹੋ ਗਏ ਗੇੜੇ ਮਾਰੀ ਜਾਂਦੇ ਜੀ, ਕਹਿੰਦੇ ਹੜਤਾਲ ਆ। ਅਸੀਂ ਬਹੁਤ ਖੱਜਲ ਖਰਾਬ ਹੋਈ ਜਾਂਦੇ ਆ, ਝੋਨੇ ਦਾ ਸੀਜ਼ਨ ਚੱਲੀ ਜਾਂਦਾ। ਹੁਣ ਅਸੀਂ ਖੇਤ ਕੰਮ ਕਰੀਏ ਕਿ ਇੱਧਰ ਗੇੜੇ ਮਾਰੀਏ? ਭਗਵੰਤ ਮਾਨ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਉਦੋਂ ਤਾਂ ਕਹਿੰਦਾ ਸੀ ਦਫ਼ਤਰਾਂ 'ਚ ਤੁਹਾਡੇ ਮਿੰਟਾਂ 'ਚ ਕੰਮ ਹੋਇਆ ਕਰਨਗੇ। ਅੱਜ ਇਹ ਕੀ ਆ? ਅੱਜ ਅਸੀਂ ਖੱਜਲ ਖਰਾਬ ਹੋਈ ਜਾਂਦੇ ਆ। ਹੁਣ ਭਗਵੰਤ ਮਾਨ ਕਿੱਥੇ ਆ? ਬਹੁਤ ਪਰੇਸ਼ਾਨ ਅਸੀਂ।
ਅੱਛਾ, ਆਉਣ ਵਾਲੇ ਸਮੇਂ 'ਚ ਕਹਿੰਦੇ ਆ ਕਿ ਜਿਹੜੇ ਫਰਦ ਕੇਂਦਰ ਆ, ਜਿਹੜੇ ਮੁਲਾਜ਼ਮ ਆ, ਇਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਣਾ। ਕੀ ਲੱਗਦਾ ਵੀ ਹੋਰ ਮੁਸ਼ਕਲ ਵਧੂਗੀ ਬਾਅਦ ਦੇ ਵਿੱਚ, ਜਦੋਂ ਹੁਣ ਹੀ ਨਹੀਂ ਕੰਮ ਹੋ ਰਿਹਾ?
ਇਹਦੇ ਨਾਲ ਤਾਂ ਮੁਸ਼ਕਲਾਂ ਵਧਣਾ ਹੀ ਆਈਆਂ। ਜਦੋਂ ਬੈਠੇ ਆ ਉਹ ਕੰਮ ਕਰਨ ਨੂੰ ਤਿਆਰ ਆ, ਉਹਨਾਂ ਨੂੰ ਕੰਮ ਕਰਨੇ ਦਿੱਤਾ ਜਾ ਰਿਹਾ। ਜਦੋਂ ਕੱਢ ਤੇ ਫਿਰ ਤਾਂ ਹੋਰ ਖੱਜਲ ਖੁਆਰੀ ਵਧਣੀ ਵਧਣੀ ਆ। ਬਹੁਤ ਬੁਰਾ ਹਾਲ ਆ ਬਈ।
ਇੱਥੋਂ ਤੇ ਬਾਈ ਬਾਹਰ 'ਚ ਕਿੰਨਾ ਕੁ ਫਰਕ ਪੈਂਦਾ ਪੈਸਿਆਂ ਦਾ?
ਬਾਹਰ ਦਾ ਇਹੀ ਆ ਫਰਕ, ਇੱਥੋਂ ਦੁੱਗਣਾ ਡਬਲ ਰੇਟ ਹੀ ਪੈਂਦਾ ਬਾਹਰ, ਜੇ ਬਾਹਰੋਂ ਕਢਾਉਣੇ ਆ ਤਾਂ। ਹਾਂ, ਡਬਲ ਰੇਟ ਪੈਂਦਾ ਬਾਹਰੋਂ।
ਹਾਂ ਹਾਂਜੀ,
ਮੰਨਿਆ ਮੰਨਿਆ ਵੀ ਨਹੀਂ ਜਾਂਦਾ।
ਮੰਨੀ ਮੰਨੀ ਨਹੀਂ ਜਾਂਦੀ ਉਹ।
ਮੈਂ ਕੱਲ੍ਹ ਦਫ਼ਤਰ ਵਾਲਿਆਂ ਨੂੰ ਪੁੱਛਿਆ ਸੀ ਵੀ ਮੈਂ ਔਨਲਾਈਨ ਕਢਾ ਲਾਂ, ਉਹ ਕਹਿੰਦੇ ਨਹੀਂ, ਇਹ ਨਹੀਂ ਮੰਨਿਆ ਜਾਂਦਾ।
ਜੀ, ਮੰਨਣੀ ਜਾਂਦਾ।
ਹਾਂ।
ਹਾਂਜੀ
ਮੇਰੀ ਤਾਂ ਬਾਹਰੋਂ ਜਮ੍ਹਾਂਬੰਦੀ ਨਿਕਲਦੀ ਨਹੀਂ ਜੀ, ਚਾਪਾ 4 ਸਾਲਾਂ ਚ ਆ ਜਾਂਦੀ, ਪਤਾ ਨਹੀਂ ਕਾਹ ਚ ਆ ਜਾਂਦੀ, ਬਾਹਰੋਂ ਜਮ੍ਹਾਂਬੰਦੀ ਨਹੀਂ ਨਿਕਲਦੀ। ਇੱਥੋਂ ਨਿਕਲਣੀ ਆ, ਇੱਥੋਂ ਮੈਨੂੰ 4 ਦਿਨ ਹੋ ਗਏ ਵਾਪਸ ਮੁੜਦੇ ਨੂੰ, ਨਿਕਲਣੀ ਨਹੀਂ ਰਹੀ।
ਜੀ। ਤਾਂ ਤਸਵੀਰ ਦਿਖਾ ਦਿੰਨੇ ਆ, ਜਿਹੜੇ ਫਰਦ ਕੇਂਦਰ ਦੇ ਮੁਲਾਜ਼ਮ ਨੇ ਉਹਨਾਂ ਦਾ ਉੱਪਰ ਇੱਕ ਪੋਸਟਰ ਲਾਇਆ ਹੋਇਆ ਕਿ ਫਰਦ ਕੇਂਦਰ ਆਪਰੇਟਰਾਂ ਦੀਆਂ ਮੰਗਾਂ ਸੰਬੰਧੀ ਮਿਤੀ 3/6 ਤੋਂ 3 ਤਰੀਕ ਤੋਂ ਦਿਨ ਮੰਗਲਵਾਰ ਤੋਂ ਅਣਮਿੱਥੇ ਸਮੇਂ ਲਈ ਕਲਮ ਛੋੜ ਹੜਤਾਲ ਕੀਤੀ ਜਾਂਦੀ ਹੈ। ਤੇ ਜਿਹੜੀ ਹੜਤਾਲ ਕੀਤੀ ਹੋਈ ਆ, ਉਹਨਾਂ ਦਾ ਕਹਿਣਾ ਕਿ ਸਾਰਾ ਕੰਮ ਹੈ ਜਿਹੜਾ ਉਹ ਬੰਦ ਹੈ। ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਕਿਉਂ ਜਿਹੜੇ ਲੋਕ ਨੇ ਉਹ ਤੰਗ ਪਰੇਸ਼ਾਨ ਹੋ ਰਹੇ ਨੇ, ਕਿਉਂ ਇੱਥੇ ਬੈਠੇ ਨੇ, ਕਿਉਂਕਿ ਅਕਸਰ ਲੋਕਾਂ ਦਾ ਸਵਾਲ ਇਹ ਹੁੰਦਾ ਕਿ ਇੰਨੇ ਇੰਨੇ ਪੈਸੇ ਲੈਂਦੇ ਨੇ, ਫਿਰ ਕੰਮ ਕਿਉਂ ਨਹੀਂ ਕਰਦੇ? ਤਾਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸਾਰਾ ਕੁਝ ਬੰਦ ਕਰਕੇ ਬੈਠੇ ਹੋ, ਕੀ ਕਾਰਨ ਹੈ ਜੀ, ਕਿਉਂ ਬੰਦ ਕੀਤਾ ਕੰਮ? ਲੋਕ ਬਾਹਰ ਤੰਗ ਪਰੇਸ਼ਾਨ ਹੋ ਰਹੇ ਆ।
ਹਿਮਤਾਜ ਜੀ, ਗੱਲ ਇਹ ਹੈ ਵੀ ਜਿਹੜੀਆਂ ਸਾਡੀਆਂ ਤਨਖਾਹਾਂ ਹੈ, ਬਹੁਤ ਹੀ ਅਸੀਂ ਡੀਸੀ ਰੇਟ ਤੋਂ ਵੀ ਘੱਟ ਤਨਖਾਹਾਂ 'ਤੇ ਕੰਮ ਕਰੀ ਜਾਂਦੇ ਹਾਂ।
ਜੀ।
2009 ਤੋਂ ਅਸੀਂ ਫਰਦ ਕੇਂਦਰ ਦਾ ਕੰਮ ਕਰ ਰਹੇ ਹੈ ਤੇ ਜੋ ਵੀ ਸਰਕਾਰ ਸਾਨੂੰ ਕਹਿੰਦੀ ਹੈ, ਕੋਈ PM ਯੋਜਨਾ ਹੈ ਜਾਂ ਕੋਈ ਹੋਰ ਵੀ ਕੰਮ ਹੈ, ਸਾਨੂੰ ਦਿੱਤਾ ਜਾਂਦਾ। ਸ਼ਨੀ ਐਤਵਾਰ ਅਸੀਂ ਨਹੀਂ ਦੇਖਦੇ ਵੀ ਸ਼ਨੀਵਾਰ ਹੈ ਜਾਂ ਐਤਵਾਰ ਹੈ, ਅਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਦੇ ਹਾਂ। ਪਿਛਲੇ 2 ਮਹੀਨੇ ਸਾਡੀਆਂ ਤਨਖਾਹਾਂ ਜਿਹੜੀਆਂ ਨਹੀਂ ਆ ਰਹੀਆਂ, ਜਿਸ ਕਰਕੇ ਅਸੀਂ ਸਮੂਹ ਪੰਜਾਬ ਦੇ ਫਰਦ ਦੇ ਆਪਰੇਟਰ ਹੈ ਜਿਹੜੇ ਸਮੂਹਿਕ ਹੜਤਾਲ 'ਤੇ ਹੈ।
ਕੀ ਕਾਰਨ ਕੀ ਹੈ? ਤਨਖਾਹ ਆ ਕੇ ਹੁਣ ਇਹਦੀ ਗੱਲਬਾਤ ਹੋਈ ਕਿਸੇ ਨਾਲ ਉੱਤੇ?
ਤੇ ਕੋਈ ਗੱਲ ਉੱਪਰ ਚੱਲਦੀ ਹੈ, ਕਹਿੰਦੇ ਵੀ ਐਤਕੀ ਇਸ ਮਹੀਨੇ ਆ ਜਾਊਗੀ, ਫਿਰ ਕਹਿੰਦੇ ਇਸ ਮਹੀਨੇ ਆ ਜਾਊ, ਹਰ ਹਜੇ ਤੱਕ ਸਾਡੀ ਕੋਈ ਤਨਖਾਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਆਈ।
ਅੱਛਾ, ਵੈਸੇ ਤਨਖਾਹ ਹੁੰਦੀ ਕਿੰਨੀ ਕੁ ਆ ਤੁਹਾਡੀ?
ਦੇਖੋ ਜੀ, ਤਨਖਾਹ ਸਾਡੀ ਬਹੁਤ ਘੱਟ ਹੈਗੀ, ਡੀਸੀ ਰੋਡ 'ਤੇ ਵੀ ਘੱਟ ਹੈ ਤਨਖਾਹਾਂ 'ਤੇ ਕੰਮ ਕਰੀ ਜਾਂਦੇ ਹਾਂ, ਕਿਉਂਕਿ 2009 ਤੋਂ ਜੁੜੇ ਹੋਏ ਹੈ, ਨਾ ਅਸੀਂ ਉੱਧਰ ਦੇ ਨਾ ਇੱਧਰ ਦੇ। 10-10 ਸਾਲ ਸਾਨੂੰ ਕੰਮ ਕਰਦੇ ਨੂੰ ਹੋ ਗਏ। ਅੱਗੇ ਬੈਠੇ ਪਟਵਾਰੀ ਸਾਹਿਬ।
ਤਾਂ ਪਟਵਾਰੀ ਵੀ ਬੈਠੇ ਪਟਵਾਰੀ ਸਾਹਿਬ, ਕਿਵੇਂ ਦੇਖਦੇ ਹੋ ਵੀ ਇੱਥੇ ਲੋਕ ਆ ਬਾਹਰ ਖੱਜਲ ਖੁਆਰ ਹੋ ਰਹੇ ਆ, ਇਹ ਸਾਰਾ ਕੁਝ ਬੰਦ ਕਰਕੇ ਬੈਠੇ ਨੇ ਅੰਦਰ?
ਦੇਖੋ, ਇਸ ਤਰ੍ਹਾਂ ਕਿ ਸਾਡੇ ਮਹਿਕਮੇ ਦੇ ਵਿੱਚ ਪਟਵਾਰੀਆਂ ਦਾ ਤਾਲਮੇਲ ਫਰਦ ਕੇਂਦਰ ਨਾਲ ਚੱਲਦਾ। ਜੋ ਅਸੀਂ ਇੰਤਕਾਲ ਦਰਜ ਕਰਦੇ ਹਾਂ, ਉਹਨਾਂ ਦਾ ਪ੍ਰਿੰਟ ਆਊਟ ਅਸੀਂ ਇਹਨਾਂ ਤੋਂ ਲੈਣੇ ਹੁੰਦੇ ਆ। ਉਸ ਤੋਂ ਬਾਅਦ ਹੀ ਜਿਸ ਤਰ੍ਹਾਂ ਸਰਕਾਰ ਦੀਆਂ ਹੁਣ ਨਵੀਆਂ ਹਦਾਇਤਾਂ ਦੇ ਮੁਤਾਬਕ 30 ਦਿਨ ਦਾ ਸਮਾਂ ਹੋ ਚੁੱਕਿਆ, ਹੁਣ ਸਾਨੂੰ ਲਗਭਗ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕਿਆ ਇੰਤਕਾਲ ਦਰਜ ਕੀਤੇ ਨੂੰ। ਅਸੀਂ ਉਹਨਾਂ ਦੇ ਪ੍ਰਿੰਟ ਆਊਟ ਲੈ ਕੇ ਅੱਗੇ ਮੁਕੰਮਲ ਕਰਾਉਣੇ ਨੇ। ਤਾਂ ਸਾਡੀ ਤਾਂ ਬੇਨਤੀ ਇਹੀ ਹੈ ਕਿ ਜਿਹੜੀ ਖੱਜਲ ਖੁਆਰੀ ਹੈ ਲੋਕਾਂ ਦੀ ਵੀ ਚੱਕੀ ਜਾਵੇ, ਪਲੱਸ ਸਾਡੇ ਮਹਿਕਮੇ ਦਾ ਜੋ ਤਾਲਮੇਲ ਆ ਉਹ ਵੀ ਵਿਗੜਦਾ। ਸਾਡੀ ਵੀ ਜਿਹੜੀ ਖੱਜਲ ਖੁਆਰੀ ਹੁੰਦੀ ਹੈ ਕਿਤੇ ਨਾ ਕਿਤੇ, ਸਾਨੂੰ ਵੀ ਸਮੇਂ ਸਿਰ ਜਿਹੜੇ ਇੰਤਕਾਲ ਇਹਨਾਂ ਦੀ ਹੜਤਾਲ ਕਾਰਨ ਉਹ ਮਿਲ ਨਹੀਂ ਰਹੇ। ਅਸੀਂ ਬੇਨਤੀ ਕਰਦੇ ਪੰਜਾਬ ਸਰਕਾਰ ਅੱਗੇ ਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਦੀ ਪੂਰਤੀ ਕੀਤੀ ਜਾਵੇ। ਜੋ ਇਹਨਾਂ ਨੂੰ ਸੈਲਰੀ ਦੀ ਇਹਨਾਂ ਦੀ ਮੰਗ ਹੈ ਕਿ ਲਗਾਤਾਰ ਪਿਛਲੇ 10 ਮਹੀਨਿਆਂ ਤੋਂ ਮਿਲੀ ਨਹੀਂ ਹੈ, ਕਿ ਉਹ ਦਿੱਤੀ ਜਾਵੇ ਇਹਨਾਂ ਨੂੰ, ਬਣਦੇ ਇਹਨਾਂ ਦਾ ਜੋ ਬਣਦਾ ਮਾਣ ਹੈਗਾ ਉਹ ਇਹਨਾਂ ਨੂੰ ਦਿੱਤਾ ਜਾਵੇ, ਤਾਂ ਤੋਂ ਇਹਨਾਂ ਦਾ ਵੀ ਕੰਮ ਚੱਲੇ ਤੇ ਸਾਡਾ ਵੀ ਕੰਮ ਚੱਲੇ ਸਮੇਂ ਸਿਰ।
ਇੱਕ ਹੋਰ ਜਿਹੜੀ ਖਬਰ ਆ ਰਹੀ ਹੈ ਪਿੱਛੋਂ ਕਿ ਜਿਹੜੇ ਫਰਦ ਕੇਂਦਰ ਦੇ ਮੁਲਾਜ਼ਮ ਆ, ਇਹਨਾਂ ਨੂੰ ਨੌਕਰੀਓਂ ਵੀ ਕੱਢਿਆ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਵੀ ਆ ਰਹੀ ਹੈ ਵਿੱਚ।
ਦੇਖੋ, ਇਹ ਤਾਂ ਹੁਣ ਸਰਕਾਰ ਦੇ ਉੱਪਰ ਹੈ, ਇਸ ਬਾਰੇ ਨਹੀਂ ਕਹਿ ਸਕਦਾ ਮੈਂ ਕਿ ਕੱਢਿਆ ਜਾ ਰਿਹਾ ਜਾਂ ਨਹੀਂ ਜਾ ਰਿਹਾ। ਉਹ ਇਹਨਾਂ ਦੇ ਕੰਟਰੈਕਟ ਇਹਨਾਂ ਦੀ ਕੰਪਨੀ ਦਾ ਹੋਇਆ ਹੋਏਗਾ ਸਰਕਾਰ ਨਾਲ, ਉਹ ਉਸ ਬਾਰੇ ਜਾਣਕਾਰੀ ਨਹੀਂ ਹੈ ਮੈਨੂੰ।
ਬਾਈ ਜੀ, ਕਿਹੜੀਆਂ ਕਿਹੜੀਆਂ ਹੋਰ ਮੰਗਾਂ ਨੇ ਮੁੱਖ ਜਿਸ ਦੇ ਤਹਿਤ ਤੁਸੀਂ ਹੜਤਾਲ ਕੀਤੀ ਹੋਈ ਹੈ ਜੀ ਇਹ?
ਹਾਂਜੀ। ਮੁਮਤਾਜ਼ ਜੀ, ਗੱਲ ਇਹ ਹੈ ਵੀ ਦੇਖੋ, 2009 ਤੋਂ ਜਦੋਂ ਅਸੀਂ ਬੰਦੇ ਕੰਮ ਕਰੀ ਜਾਂਦੇ ਆ, ਮਾਨ ਸਰਕਾਰ ਨੂੰ ਬੇਨਤੀ ਹੈ ਵੀ ਤੁਸੀਂ ਕੰਮ ਨੂੰ ਕਰੋ ਵਧੀਆ ਢੰਗ ਨਾਲ ਕਰ ਰਹੇ ਆ ਮਾਨ ਸਰਕਾਰ, ਵੀ ਰਜਿਸਟਰੀ ਦਾ ਕੰਮ ਆਨਲਾਈਨ ਕਰਨਾ ਹੈ, ਤਹਿਸੀਲਦਾਰ ਸਾਹਿਬ ਘਰੇ ਜਾ ਕੇ ਕਰਨਗੇ। ਪਰ ਜਿਹੜੇ ਕੰਮ ਦੇ ਅਸੀਂ ਮਾਹਰ ਹੈ, ਸਾਨੂੰ 2009 ਤੋਂ ਲੈ ਕੇ ਦੇਖੋ ਤੁਸੀਂ ਕਿੰਨਾ ਟਾਈਮ ਹੋ ਗਿਆ, ਤਕਰੀਬਨ 18-20 ਸਾਲ ਹੋ ਗਏ ਆ। ਅਸੀਂ ਕੰਮ ਕਰਨ ਨੂੰ ਤਿਆਰ ਹੈ। ਨਵੀਂ ਭਰਤੀ ਕਰਨ ਦਾ ਉਹਨਾਂ ਦਾ ਦੇਖੋ, ਉਹ ਕਹਿੰਦੇ ਨਵੀਂ ਭਰਤੀ ਕਰਾਂਗੇ, ਜਦੋਂ ਅਸੀਂ ਬੈਠੇ ਹਾਂ, ਸਾਨੂੰ ਕਿਉਂ ਬੇਰੁਜ਼ਗਾਰ ਕੀਤਾ ਜਾ ਰਿਹਾ? ਅਸੀਂ ਕੰਮ ਕਰਨ ਨੂੰ ਤਿਆਰ, ਦਿੱਤੀਆਂ ਨੇ।
ਮਤਲਬ ਇੱਕ ਪਾਸੇ ਨੌਕਰੀਆਂ ਦਿੱਤੀਆਂ ਜਾ ਰਹੀਆਂ, ਦੂਜੇ ਪਾਸੇ ਖੋਹੀਆਂ ਜਾ ਰਹੀਆਂ ਨੇ।
ਹਾਂ, ਸਾਨੂੰ ਇੱਕ ਪਾਸੇ ਸਾਡੇ ਜਿਹੜੇ ਪੈਰ ਹੈ ਉਹਨਾਂ ਤੇ ਕੁਲਾੜੀ ਚੱਲਣ ਦਾ ਸਾਨੂੰ ਡਰ ਹੈ, ਆਉਣ ਸਾਡਾ ਜਿਹੜਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ।
ਕਿੰਨੇ ਮੁਲਾਜ਼ਮ ਨੇ ਪੰਜਾਬ ਤੁਹਾਡੇ ਕੋਲ?
ਤਕਰੀਬਨ 1000 ਦੇ ਕਰੀਬ, ਅਸੀਂ ਤਕਰੀਬਨ 1000 1200 ਪੰਜਾਬ ਦੇ ਵਿੱਚ ਫਰਦ ਕੇ ਕੰਮ ਕਰਦੇ ਹਾਂ ਮੁਲਾਜ਼ਮ। ਕੋਈ 60 ਕਿਲੋਮੀਟਰ ਤੋਂ ਆਉਂਦਾ ਹੈ, ਕੋਈ 50 ਕਿਲੋਮੀਟਰ ਤੋਂ ਆਉਂਦਾ ਹੈ। ਆਪਦੇ ਜੇਬ ਖਰਚਾ ਆਪਦੇ ਵਿੱਚ, ਅਸੀਂ ਆਪਦੇ ਜੇਬ ਦੇ ਵੀ ਸਾਡੇ ਪੈਸੇ ਇਸ ਵਕਤ ਮੁੱਕੇ ਆ, ਕਿਰਾਇਆ ਦੇਣ ਨੂੰ ਸਾਡੇ ਕੋਲ ਪੈਸਾ ਹੈ ਨਹੀਂ, ਬੱਸ 'ਤੇ ਕਿਰਾਇਆ ਲਾਉਣ ਨੂੰ ਵੀ ਇਸ ਵਕਤ ਸਾਡੇ ਕੋਲ ਪੈਸਾ ਹਾਲਾਤ ਹੈ ਨਹੀਂ। ਬੱਚੇ ਬਰਾਬਰ ਦੇ ਆ ਦੇਖੋ।
ਪਰ ਇੱਕ ਪਾਸੇ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਨੌਜਵਾਨਾਂ ਜਿਹੜੇ ਬੇਰੁਜ਼ਗਾਰ ਨਹੀਂ ਰਹੇ ਪੰਜਾਬ ਦੇ ਵਿੱਚ, ਫਿਰ ਇਹ ਕੀ ਹੈ ਵੀ ਇੱਕ ਪਾਸੇ ਨੌਕਰੀਆਂ ਦੇ ਰਹੇ ਆ, ਦੂਜੇ ਪਾਸੇ ਨੌਕਰੀਆਂ ਖੋਹ ਵੀ ਰਹੇ ਆ ਤੁਹਾਡੇ ਤੋਂ?
ਦੇਖੋ ਜੀ, ਜਿਹੜਾ ਅਸੀਂ ਆਪਦੇ ਜਿਵੇਂ ਅਸੀਂ ਆਪਦੇ ਫਰਦ ਕੇਂਦਰ ਨੂੰ ਦੇਖੀਏ, ਫਰਦ ਕੇਂਦਰ ਨੂੰ ਇੱਕ ਜਿਹੜਾ ਭਵਿੱਖ ਹੈ ਸਾਡਾ ਫਰਦ ਕੇਂਦਰ ਦਾ, ਉਹ ਬਹੁਤ ਘੱਟ ਗਿਆ, ਮਤਲਬ ਕਿ ਬੰਦ ਹੋਣ ਦੇ ਕਗਾਰ 'ਤੇ ਹੈ, ਕਿਉਂਕਿ ਸਾਡੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਸਾਨੂੰ ਸਰਕਾਰ ਅੱਖੋਂ ਪਰੋਖੇ ਕਰ ਰਹੀ ਹੈ ਸਾਡੀ ਮਿਹਨਤ ਨੂੰ, ਕਿਉਂਕਿ ਸਾਰਾ ਮਿਹਨਤ ਕਰਕੇ ਅਸੀਂ 2009-7 ਤੋਂ ਸਟਾਰਟ ਕੀਤਾ ਸੀ। ਜਿਹੜਾ ਰਿਕਾਰਡ ਹੈ ਜਿਹੜਾ ਹੁਣ ਸਾਰਾ ਆਨਲਾਈਨ ਹੈ, ਇਸ ਨੂੰ ਕੋਈ ਵੀ ਬਾਹਰ NRI ਆਪਦੇ ਘਰੇ ਬੈਠੇ ਵੇਖ ਸਕਦਾ ਹੈ। ਇਹ ਸਾਡੀ ਮਿਹਨਤ ਸਦਕਾ ਇੱਥੋਂ ਤੱਕ ਆਇਆ। ਹੁਣ ਸਾਨੂੰ ਵਾਂਝੇ ਕੀਤਾ ਜਾ ਰਿਹਾ ਇਸ ਚੀਜ਼ ਤੋਂ।
ਮਤਲਬ ਸਾਰਾ ਕੁਝ, ਮਤਲਬ ਜਿਹੜੀ ਨੀਂਹ ਤੋਂ ਲੈ ਕੇ ਤਾਂ ਤੱਕ ਤੁਸੀਂ ਸਾਰਾ ਕੰਮ ਕੀਤਾ, ਹੁਣ ਹੋਰਾਂ ਨੂੰ ਦਿੱਤਾ ਜਾਊਗਾ ਫਿਰ।
ਜੀ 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 ਹੁਣ ਹੋਰਾਂ ਨੂੰ ਦਿੱਤਾ ਜਾ ਰਿਹਾ ਜੀ। ਸਾਡੀ ਇਹੀ ਮੰਗ ਹੈ ਵੀ ਸਾਨੂੰ ਅੱਖੋਂ ਪਰੋਖੇ ਨਾ ਕੀਤਾ ਜਾਵੇ, ਸਰਕਾਰ ਨੂੰ ਸਾਡੇ ਵੱਲ ਧਿਆਨ ਦਿੱਤਾ ਜਾਵੇ, ਸਾਡੇ ਬੱਚਿਆਂ ਦੇ ਪਰਿਵਾਰ ਵੱਲ ਧਿਆਨ ਦਿੱਤਾ ਜਾਵੇ। ਬੱਚੇ ਛੋਟੇ ਆ, ਅਸੀਂ ਹੋਰ ਜਾ ਕੇ ਕਰਾਂਗੇ ਕੀ? ਹੁਣ ਸਾਡੀ ਓਵਰੇਜ ਹੋ ਚੁੱਕੇ ਹੈ, ਇੱਥੇ ਕੰਮ ਕਰਦੇ ਕਰਦੇ ਓਵਰੇਜ ਅਸੀਂ ਹੋ ਚੁੱਕੇ ਹਾਂ ਜੀ ਅਸੀਂ ਜੀ।
ਬਿਲਕੁਲ ਬਿਲਕੁਲ। ਹੋਰ ਵੀ ਗੱਲਬਾਤ ਕਰ ਲੈਂਦੇ ਵਰਕਰ ਨੇ। ਕਿਵੇਂ ਜੇਕਰ ਤੁਹਾਨੂੰ ਨੌਕਰੀ ਤੋਂ ਮੰਨ ਲਓ ਜਿਵੇਂ ਉਹਨਾਂ ਦਾ ਕਹਿਣਾ ਕਿ ਕੱਢ ਦੇਣਗੇ ਲੱਗਦਾ ਆਉਣ ਵਾਲੇ ਸਮੇਂ ਵਿੱਚ, ਕੀ ਕਰੋਗੇ ਉਸ ਤੋਂ ਬਾਅਦ, ਫਿਰ ਕੀ ਕਰ ਸਕਦੇ ਹੋ ਜੀ?
ਸਰ, ਮੈਂ ਤਾਂ ਐਕਚੁਅਲੀ ਦੇ ਵਿੱਚ ਇੱਥੇ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ ਕੰਮ ਕਰਦੇ ਹੁਣ ਸਾਨੂੰ ਇਸ ਚੀਜ਼ ਦੀ ਨੌਲੇਜ ਹੈ। ਸਾਨੂੰ ਤਾਂ ਇਹੀ ਆ ਵੀ ਮਤਲਬ ਚਲੋ ਸਾਡਾ ਇੱਥੋਂ ਟਾਈਮ ਪੀਰੀਅਡ ਵਧਾਇਆ ਜਾਵੇ। ਚਲੋ ਸੈਲਰੀ 'ਤੇ ਵੀ ਅਸੀਂ ਬਹੁਤ ਘੱਟ ਸੈਲਰੀ 'ਤੇ ਇੱਥੇ ਕੰਮ ਕਰ ਰਹੇ ਹਾਂ ਅਤੇ ਹੁਣ ਸਾਨੂੰ ਸਡਨਲੀ ਕਹਿ ਦਿੱਤਾ ਗਿਆ ਹੈਗਾ ਕੰਪਨੀ ਵੱਲੋਂ ਕਿ ਮਤਲਬ ਕਿ ਤੁਹਾਨੂੰ ਪੇ ਸਕੇਲ ਵਗੈਰਾ ਨੂੰ ਲੈ ਕੇ ਵੀ ਨਹੀਂ ਦਿੱਤੀ ਜਾਏਗੀ ਜਾਂ ਜੋ ਵੀ ਬਣਦਾ ਗਾ। ਪਰ ਅਸੀਂ ਇਹੀ ਕਹਿੰਦੇ ਹਾਂ ਵੀ ਚਲੋ ਸਾਡਾ ਕੰਟਰੈਕਟ ਇਨਕਰੀਜ਼ ਕੀਤਾ ਜਾਵੇ ਅਤੇ ਸਾਨੂੰ ਅਗਾਂਹ ਸਾਡੀ ਸੈਲਰੀ ਦੇ ਵਿੱਚ ਵੀ ਕਾਫੀ ਹੋਵੇ, ਕੋਈ ਵਧਾਵਾ ਹੋਵੇ ਅਤੇ ਸਾਨੂੰ ਦਿੱਤੀ ਜਾਵੇ ਸੈਲਰੀ। ਅਸੀਂ ਤਾਂ ਬੇਰੁਜ਼ਗਾਰ ਹੋ ਜਾਂਗੇ। ਸਾਡਾ ਮੋਸਟਲੀ ਅੱਧ ਤੋਂ ਜ਼ਿਆਦਾ ਕੰਮ ਸਰ ਸੇਵਾ ਕੇਂਦਰ ਨੂੰ ਦਿੱਤਾ ਜਾ ਰਿਹਾ ਅਤੇ ਅਸੀਂ ਤਾਂ ਬਿਲਕੁਲ ਬੇਰੁਜ਼ਗਾਰ ਹੋ ਜਾਂਗੇ ਅਗਾਂਹ। ਫਿਰ ਸਾਨੂੰ ਜਿਹੜੇ ਕੰਮ ਦੀ ਨੌਲੇਜ ਆ, ਅਗਾਂਹ ਅਸੀਂ ਇਸ ਦੇ ਵਿੱਚ ਹੋਰ ਕੀ ਕਰਾਂਗੇ ਅੱਗੇ ਜਾ ਕੇ।
ਕਿੰਨੇ ਦਿਨ ਹੋ ਗਏ ਹੁਣ ਕੰਮ ਬੰਦ ਕੀਤੇ, ਠੱਪ ਕੀਤੇ ਨੂੰ?
ਸਰ, ਕੱਲ੍ਹ ਤੋਂ ਹੀ ਅਸੀਂ ਸਟ੍ਰਾਈਕ 'ਤੇ ਹਾਂ।
ਕਿੰਨੇ ਸਮੇਂ ਲਈ ਕੀਤੀ ਹੋਈ ਹੈ ਸਟ੍ਰਾਈਕ?
ਸਰ, ਹਜੇ ਕੁਛ ਪਤਾ ਨਹੀਂ ਹੈ।
ਹਲੇ ਅਣਮਿੱਥੇ ਸਮੇਂ ਲਈ ਹੈ।
Yes sir.
ਜੀ ਬਿਲਕੁਲ। ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੀ ਜਿਹੜਾ ਮਤਲਬ ਸਰਕਾਰ ਹੈ ਤਨਖਾਹ ਨਹੀਂ ਦੇ ਰਹੀ ਹੈ, ਉਸ ਤੋਂ ਬਾਅਦ ਕੰਮ ਲਗਾਤਾਰ ਕਰਵਾਇਆ ਜਾ ਰਿਹਾ, ਕਹਿੰਦੇ ਕਿ ਸੇਵਾ ਕੇਂਦਰਾਂ ਨੂੰ ਕੰਮ ਦੇਣਾ, ਸੇਵਾ ਕੇਂਦਰ ਵਿੱਚ ਲੱਗਦਾ ਕਿ ਕੰਮ ਪੂਰਾ ਹੋਊਗਾ ਜਿੰਨਾ ਇਹਨਾਂ ਕੋਲੇ ਹੈ?
ਸੇਵਾ ਕੇਂਦਰ ਕੋਲ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਕੰਮ ਹੈਗਾ, ਉਹ ਇੰਨਾ ਕੰਮ ਕਰਨ ਦੇ ਕੈਪੇਬਲ ਹੈ ਨਹੀਂ ਗੇ। ਇਸ ਕਰਕੇ ਇਹਨਾਂ ਤੋਂ ਹੀ ਉਹ ਕੰਮ ਕਰਵਾ ਲੈਣੇ ਜਿਹੜੇ ਪਹਿਲਾਂ ਤੋਂ ਹੀ ਕੰਮ ਕਰਦੇ ਪਏ ਆ। ਅਤੇ CMS company ਨੂੰ ਇਹ ਬੇਨਤੀ ਹੈ ਕਿ ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਜੀ।
ਬਿਲਕੁਲ। ਤਾਂ ਗੱਲਬਾਤ ਕੀਤੀ ਉਹਨਾਂ ਦੇ ਨਾਲ, ਇਹੀ ਕਹਿਣਾ ਕਿ ਲਗਾਤਾਰ ਜਿਹੜੀ ਸਟ੍ਰਾਈਕ ਹੈ ਉਹਨਾਂ ਦੀ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਹਾਂ, ਜੇਕਰ ਸਾਨੂੰ ਤਨਖਾਹ ਨਾ ਮਿਲਣਗੇ ਤਾਂ ਅਸੀਂ ਕੰਮ ਕਰਾਂਗੇ ਕਿਵੇਂ? ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਡਰ ਹੈ ਕਿ ਸਾਨੂੰ ਨੌਕਰੀਓਂ ਕੱਢਿਆ ਜਾਵੇਗਾ, ਕਿਉਂਕਿ ਜਿਹੜੀ ਕੰਪਨੀਆਂ ਉਹ ਤਨਖਾਹ ਲਗਾਤਾਰ ਰੋਕੀਆਂ ਹੋਈਆਂ ਨੇ ਤੇ ਉਹਨਾਂ ਸਮਾਂ ਜਿਹੜਾ ਕੰਮ ਹੈ ਉਹ ਠੱਪ ਕੀਤਾ ਹੋਇਆ। ਉਮੀਦ ਕਰਦੇ ਹਾਂ ਸਰਕਾਰ ਇਸ ਵੱਲ ਧਿਆਨ ਦੇਊਗੀ ਤੇ ਇਹਨਾਂ ਜਿਹੜੇ ਮੁਲਾਜ਼ਮਾਂ ਦੀ ਹੈ ਉਹ ਗੱਲਬਾਤ ਜ਼ਰੂਰ ਸੁਣੂਗੀ।